ਹਾਂਜੀ ਰਵੀ ਭਾਈ, ਜੈ ਮਸੀਹ ਦੀ ਜੀ।
ਜੈ ਮਸੀਹ ਦੀ ਸੰਜੀਵ, ਹੋਰ ਕਿਦਾਂ?
ਹਾਂਜੀ ਹਾਂਜੀ, ਵਧੀਆ ਜੀ। ਅੱਜ ਮੇਰਾ ਤੁਹਾਡੇ ਵਾਸਤੇ ਇੱਕ ਕੁਐਸਚਨ ਹੈਗਾ ਕਿ ਆਪਾਂ ਕ੍ਰਿਸਚੀਅਨਿਟੀ ਵਿੱਚ ਮਸੀਹ ਲੋਕ ਅ, ਵਚਨ ਨੂੰ ਲੈ ਕੇ ਵਾਦ ਵਿਵਾਦ ਕਰ ਸਕਦੇ ਆ ਕਿ ਨਹੀਂ ਕਰ ਸਕਦੇ?
ਇਹ ਬਿਲਕੁਲ ਗਲਤ ਆ। ਖੁਦਾ ਦਾ ਕਲਾਮ ਇਸ ਚੀਜ਼ ਵਾਸਤੇ ਮਨਾ ਕਰਦਾ, ਜਿਸ ਤਰ੍ਹਾਂ ਮੱਤੀ ਛੇ ਦੀ ਸੱਤ ਚ ਲਿਖਿਆ ਹੋਇਆ ਹੈ ਕਿ ਆਪਣੇ ਸੁੱਚੇ ਮੋਤੀ ਸੂਰਾਂ ਤੇ ਕੁੱਤਿਆਂ ਅੱਗੇ ਨਹੀਂ ਪਾਈਦੇ। ਸੋ ਆਪਾਂ ਨੂੰ ਵਾਦ ਵਿਵਾਦ ਕਰਨ ਦੀ ਕੋਈ ਲੋੜ ਨਹੀਂ ਹੈ, ਮਗਰ ਅਸੀਂ ਵਿਚਾਰ ਕਰ ਸਕਦੇ ਹਾਂ।
ਓਕੇ, ਤੇ ਫਿਰ ਤੁਸੀਂ ਇਹ ਵੀ ਐਕਸਪਲੇਨ ਕਰੋਗੇ ਆਪਾਂ ਅ, ਵਿਚਾਰ ਔਰ ਅ, ਵਾਦ ਵਿਵਾਦ ਵਿੱਚ ਕੀ ਫਰਕ ਹੈਗਾ?
ਵਿਵਾਦ ਵਿਵਾਦ ਵਿੱਚ ਬੜਾ ਸਿੰਪਲ ਜਿਹਾ ਭਰਾ ਮੇਰੇ, ਕਿ ਵਾਦ ਵਿਵਾਦ ਵਿੱਚ ਅਸੀਂ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੱਚ ਹੈ ਕਿ ਝੂਠ ਹੈ, ਕਈ ਵਾਰ ਸਾਨੂੰ ਆਪ ਨਹੀਂ ਪਤਾ ਹੁੰਦਾ। ਸੋ ਹਮੇਸ਼ਾ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜੋ ਮੈਂ ਕਹਿ ਰਿਹਾ ਨਾ ਉਹ ਸਹੀ ਹੈ, ਚਾਹੇ ਵਚਨ ਚੋਂ ਕਹਿਣਾ, ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਵਿਚਾਰ ਵਿੱਚ ਅਸੀਂ ਸੱਚ ਦੀ ਖੋਜ ਕਰਦੇ ਹਾਂ, ਅਸੀਂ ਸੱਚ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਦੇ ਚਲਦਿਆਂ ਅਗਰ ਮੈਂ ਗਲਤ ਵੀ ਸਾਬਿਤ ਹੁੰਦਾ ਹੋਊਗਾ ਨਾ, ਮਗਰ ਮੈਂ ਸੱਚ ਵੱਲ ਆਪਣੀ ਪਹਿਲ ਨੂੰ ਦਊਂਗਾ, ਜਿਹਦੇ ਨਾਲ ਅਸੀਂ ਤੇ ਭਰਾ ਜਿਹੜਾ ਨਾਲ ਹੋਏ, ਕੋਈ ਵੀ ਇਨਸਾਨ ਹੋਏ, ਅਸੀਂ ਸੱਚ ਨੂੰ ਜਾਣੀਏ ਤੇ ਸੱਚ ਸਾਨੂੰ ਆਜ਼ਾਦ ਕਰੇ ਤੇ ਅਸੀਂ ਦੋਵੇਂ ਆਤਮਾ 'ਚ ਵਧੀਏ। ਸੋ ਵਿਚਾਰ ਜਿਹੜੀ ਆ ਉਹ ਸੱਚ ਦੀ ਖੋਜ ਵੱਲ ਨੂੰ ਜਾਂਦਾ ਆ, ਆਤਮਾ ਦੀ ਉੱਨਤੀ ਵੱਲ ਨੂੰ ਜਾਂਦਾ ਆ, ਤੇ ਵਾਦ ਵਿਵਾਦ ਸਾਡੇ ਅੰਦਰ ਨਫ਼ਰਤ, ਕੱਟੜਤਾ, ਭੇਦਭਾਵ ਨੂੰ ਤੇ ਇੱਕ ਦੂਜੇ ਉੱਤੇ ਚੜ੍ਹਾਈ ਕਰਨ ਨੂੰ ਸਾਨੂੰ ਉਤਾਲਾ ਕਰਦਾ ਹੈ। ਇਸ ਕਰਕੇ ਵਾਦ ਵਿਵਾਦ ਜਿਹੜਾ ਹੈ ਸ਼ੈਤਾਨ ਵੱਲੋਂ ਹੈ। ਇਸ ਚੀਜ਼ ਤੋਂ ਜਿੰਨਾ ਬਚਿਆ ਜਾ ਸਕਦਾ ਬਚੋ, ਚਾਹੇ ਤੁਸੀਂ ਸਹੀ ਵੀ ਹੋ ਨਾ ਤਾਂ ਵੀ ਉਸ ਤੋਂ ਕਿਨਾਰਾ ਕਰੋ। ਖੁਦਾ ਦਾ ਕਲਾਮ ਕਹਿੰਦਾ ਵੀ ਕੁੱਤਿਆਂ ਅੱਗੇ ਤੇ ਸੂਰਾਂ ਅੱਗੇ ਮੋਤੀ ਨਹੀਂ ਪਾਉਣੇ।
ਨਹੀਂ ਭਾਈ।
ਮਗਰ ਜੇ ਕੋਈ ਭਰਾ ਸਿੱਖਣ ਆਉਂਦਾ ਆ ਜਾਂ ਕਿਸੇ ਵਚਨ ਨੂੰ ਲੈ ਕੇ ਡਾਊਟ 'ਚ ਆਉਂਦਾ ਆ, ਉਹਨਾਂ ਜ਼ਰੂਰ ਗੱਲ ਕਰੋ। ਵਚਨ ਵਿੱਚ ਡੂੰਘਾਈ ਤੱਕ ਜਾਓ, ਜਿੰਨੀ ਦੇਰ ਤੱਕ ਸੈਟੀਸਫਾਈ ਨਹੀਂ ਹੁੰਦਾ ਉਨੀ ਦੇਰ ਤੱਕ ਡੂੰਘਾਈ 'ਚ ਜਾਓ। ਚਾਹੇ ਆਪਣੇ ਤੋਂ ਵੱਡੇ ਕਿਸੇ ਦਾਸ ਕੋਲ ਜਾਣਾ ਪਏ, ਕਿਸੇ ਹੋਰ ਵਿਸ਼ਵਾਸੀ ਕੋਲ ਜਾਣਾ ਪਏ, ਜ਼ਰੂਰ ਜਾਓ। ਸੋ ਵਾਦ ਵਿਵਾਦ ਸਾਨੂੰ ਨਫ਼ਰਤ ਵੱਲ ਲੈ ਕੇ ਜਾਂਦਾ ਤੇ ਜਿਹੜਾ ਵਿਚਾਰ ਵਿਮਰਸ਼ ਆ ਉਹ ਸਾਨੂੰ ਸੱਚਾਈ ਵੱਲ ਤੇ ਆਜ਼ਾਦੀ ਵੱਲ ਲੈ ਕੇ ਜਾਂਦਾ। ਇਹੀ ਫਰਕ ਆ ਭਰਾ ਮੇਰਾ।
Okay, thank you. ਜੈ ਮਸੀਹ।
ਬਾਕੀ ਸਾਰਿਆਂ ਨੂੰ ਸਲਾਮ ਜੀ। ਖੁਦਾ ਦਾ ਵਚਨ ਪੜ੍ਹਦੇ ਰਹੋ, ਖੁਦਾ ਦੇ ਵਚਨ 'ਚ ਵਧਦੇ ਰਹੋ।
Thank you.